ਲੁਧਿਆਣੇ ਦੇ ਵਿੱਚ ਇੱਕ ਕੇਸ ਆਇਆ, ਇੱਕ ਬਹੁਤ ਨਾਮੀ ਸਕੂਲ ਦੇ ਕੁਝ ਬੱਚਿਆਂ ਦੇ ਕੋਲੋਂ ਅ, ਉਹ ਈ ਸਿਗਰਟਸ, ਵੇਪਸ ਮਿਲੇ ਨੇ।
ਜਦੋਂ ਵੀ ਤੁਸੀਂ ਫੋਰ ਐਗਜ਼ਾਮਪਲ ਸੋਚੋ ਸ਼ਰਾਬ ਨੂੰ ਮਿੱਠਾ ਕਰ ਰਹੇ ਹੋ ਹੂੰ, ਜਾਂ ਸਿਗਰਟ ਦੇ ਵਿੱਚ ਤੁਸੀਂ ਮਿੰਟ ਪਾ ਰਹੇ ਹੋ, ਜਿਹਨੂੰ ਮੈਂਥੋਲ ਸਿਗਰਟਸ ਕਹਿੰਦੇ ਨੇ, ਉਹਦਾ ਪਰਪਸ ਇਹ ਨਹੀਂ ਹੁੰਦਾ ਕਿ ਲੋਕਾਂ ਨੂੰ ਸਿਗਰਟ ਛੁਡਾ ਰਹੇ ਹੋ।
ਹੂੰ ਹੂੰ ਬਿਲਕੁਲ।
ਉਹਦਾ ਪਰਪਸ ਜਨਰਲੀ ਇਹ ਮੰਨਿਆ ਜਾਂਦਾ ਹੈ ਕਿ ਇਹ ਬੱਚਿਆਂ ਨੂੰ, ਟੀਨੇਜਰਸ ਨੂੰ, ਐਡੋਲੈਸੈਂਟ ਬੱਚਿਆਂ ਨੂੰ ਐਨਕਰੇਜ ਕਰਦੀ ਹੈ ਸਿਗਰਟ ਯੂਜ਼ ਕਰਨ ਵਾਸਤੇ ਜਾਂ ਨਿਕੋਟੀਨ ਯੂਜ਼ ਕਰਨ ਵਾਸਤੇ।
ਹੂੰ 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 ਹੂੰ
ਦੇਖੋਗੇ, ਜਿਹੜਾ ਸਿਗਰਟ ਪੀਂਦਾ ਹੈ, ਉਹਨੂੰ ਇੱਕ ਇੱਕ ਘੰਟੇ ਬਾਅਦ ਉਹਦਾ ਜੀ ਕਰਦਾ। ਉਹ ਕਿਉਂ ਕਰਦਾ? ਕਿਉਂਕਿ ਉਹਦੀ ਹਾਫ ਲਾਈਫ ਹੁੰਦੀ ਹੈ ਅੱਧੇ ਘੰਟੇ ਦੀ, ਜਿਹਦਾ ਮਤਲਬ ਹੈ ਕਿ ਜੇ ਹੁਣ ਇੱਕ ਸਿਗਰਟ ਪੀਤੀ ਹੈ, ਅੱਧੇ ਘੰਟੇ ਬਾਅਦ ਉਹਦਾ ਅੱਧਾ ਅੱਧਾ ਨਿਕੋਟੀਨ ਰਹਿ ਜੂਗੀ, ਉਹਦੇ ਅਨਦਰ ਅੱਧੇ ਘੰਟੇ ਬਾਅਦ ਅੱਧੀ ਹੋਰ ਰਹਿ ਜੂਗੀ।
ਹੂੰ ਲੈ ਜੀ। ਹੂੰ
ਤਾਂ ਤਕਰੀਬਨ ਜਦੋਂ ਵੀ ਕੋਈ ਇਨਸਾਨ ਨਿਕੋਟੀਨ ਨੂੰ ਯੂਜ਼ ਕਰਦਾ ਹੈ, ਉਹਨੂੰ ਇੱਕ ਹੀ ਘੰਟੇ ਬਾਅਦ ਕਰਨ ਦੀ ਕੰਪਲਸ਼ਨ ਮਹਿਸੂਸ ਹੁੰਦੀ ਹੈ।
ਹੂੰ
ਕਦੇ ਬਚਪਨ 'ਚ ਪਹਿਲੀ ਵਾਰ ਜਦੋਂ ਲੋਕੀ ਸਿਗਰਟ ਪੀਂ ਪੀਂਦੇ ਨੇ, ਉਦੋਂ ਥੋੜ੍ਹੀ ਜਿਹੀ ਖਾਂਸੀ ਕਰਦੇ ਨੇ, ਥੋੜ੍ਹਾ ਜਿਹਾ ਔਖਾ ਲੱਗਦਾ, ਧੂੰਆਂ ਹੁੰਦਾ, ਗਲੇ ਨੂੰ ਚੰਗਾ ਨਹੀਂ ਲੱਗਦਾ।
ਹੂੰ ਹੂੰ ਹੂੰ
ਹੁਣ ਉਹ ਚੀਜ਼ਾਂ ਵੀ ਚਲੇ ਗਈਆਂ ਨੇ।
ਹੂੰ
ਹਾਂ, ਹੁਣ ਉਹ ਚੰਗਾ ਲੱਗਦਾ ਹੈ, ਮਿੱਠਾ ਲੱਗਦਾ ਹੈ, ਕਦੇ ਵਾਟਰਮੈਲਨ ਫਲੇਵਰ ਦਾ ਹੁੰਦਾ, ਕਦੇ ਐਪਲ ਫਲੇਵਰ ਦਾ ਹੁੰਦਾ।
ਹੂੰ ਜਿਸ ਤਰ੍ਹਾਂ ਟੈਕਨੋਲੋਜੀ ਦੇ ਵਿੱਚ ਵਾਧਾ ਹੋਈ ਜਾ ਰਿਹਾ, ਉਸੇ ਤਰੀਕੇ ਨਾਲ ਬਹੁਤ ਨਵੀਆਂ-ਨਵੀਆਂ ਚੀਜ਼ਾਂ ਜਿਹੜੀਆਂ ਨੇ ਸਮਾਜ ਦੇ ਵਿੱਚ ਉਹ ਆਉਣੀਆਂ ਸ਼ੁਰੂ ਹੋ ਗਈਆਂ ਨੇ। ਅਕਸਰ ਅਸੀਂ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਦੂਰ ਕਰਨ ਦੀ ਗੱਲ ਕਰਦੇ ਹਾਂ, ਪਰ ਅੱਜ ਕੱਲ੍ਹ ਨਸ਼ੇ ਕਰਨ ਦੇ ਢੰਗ ਹੀ ਕੁਝ ਅਜਿਹੇ ਆ ਚੁੱਕੇ ਨੇ ਜਿਨ੍ਹਾਂ ਤੇ ਲਿਖਿਆ ਵੀ ਹੁੰਦਾ ਕਿ ਇਹ ਮੌਤ ਦਾ ਸਮਾਨ ਹੈ, ਪਰ ਅਸੀਂ ਫਿਰ ਵੀ ਉਸ ਨੂੰ ਵਰਤਦੇ ਹਾਂ, ਆਪਣੀ ਜ਼ਿੰਦਗੀ ਦੇ ਵਿੱਚ ਲੈ ਕੇ ਆਉਂਦੇ ਹਾਂ। ਪਰ ਅੱਜ ਦੇ ਸਮੇਂ ਦੀ ਜੇਕਰ ਗੱਲ ਕਰੀਏ ਤਾਂ ਈ ਸਿਗਰਟਸ, ਜਿਸ ਨੂੰ ਵੇਪ ਵੀ ਕਿਹਾ ਜਾਂਦਾ ਹੈ, ਈ ਸਿਗਰਟਸ, ਹੁੱਕਾ ਵੀ ਕਈਆਂ ਨੂੰ ਉਸ ਚੀਜ਼ ਨੂੰ ਕਿਹਾ ਜਾਂਦਾ ਹੈ, ਤੇ ਉਹ ਅੱਜ ਕੱਲ੍ਹ ਬੱਚਿਆਂ ਦੇ ਵਿੱਚ ਉਸ ਦਾ ਪ੍ਰਚਲਨ ਜਿਹੜਾ ਬਹੁਤ ਜ਼ਿਆਦਾ ਵੱਧ ਚੁੱਕਿਆ। ਹਾਲਾਂਕਿ ਬੱਚਿਆਂ ਦਾ ਤਰਕ ਇਹ ਹੁੰਦਾ ਹੈ ਕਿ ਉਸ ਦੇ ਵਿੱਚ ਕਿਹੜਾ ਕੋਈ ਨਸ਼ਾ ਹੈ ਜਾਂ ਤੰਬਾਕੂ ਹੈ ਜਾਂ ਕੁਝ ਹੋਰ ਹੈ, ਉਸ ਦੇ ਵਿੱਚ ਕੇਵਲ ਫਲੇਵਰ ਨੇ, ਪਰ ਉਹ ਧੂਏ ਦੇ ਨਾਲ ਉਹ ਇੰਨੇ ਕੁ ਜ਼ਿਆਦਾ ਐਡਿਕਟ ਹੋਣ ਲੱਗ ਗਏ ਨੇ ਕਿ ਲੁਧਿਆਣੇ ਦੇ ਵਿੱਚ ਇੱਕ ਕੇਸ ਆਇਆ, ਇੱਕ ਬਹੁਤ ਨਾਮੀ ਸਕੂਲ ਦੇ ਕੁਝ ਬੱਚਿਆਂ ਦੇ ਕੋਲੋਂ ਉਹ ਈ ਸਿਗਰਟਸ, ਵੇਪਸ ਮਿਲੇ ਨੇ। ਪੇਰੈਂਟਸ ਨੇ ਵੀ ਪ੍ਰਿੰਸੀਪਲ ਨੂੰ ਸ਼ਿਕਾਇਤ ਲਗਾਈ ਹੈ ਕਿ ਉਹਨਾਂ ਦੇ ਬੱਚੇ ਜਿਹੜੇ ਨੇ ਇਸ ਚੀਜ਼ ਦੇ ਵਿੱਚ ਉਹ ਉਲਝਦੇ ਜਾ ਰਹੇ ਨੇ। ਤਾਂ ਕੀ ਸਾਡੇ ਸਮਾਜ ਨੂੰ ਹੋ ਰਿਹਾ ਹੈ ਕਿ ਕਿਉਂ ਬੱਚੇ ਇੰਨੇ ਜ਼ਿਆਦਾ ਐਡਿਕਟ ਹੋ ਰਹੇ ਨੇ ਕਿ ਗਿਆਰ੍ਹਵੀਂ ਬਾਰ੍ਹਵੀਂ ਕਲਾਸ ਦੇ ਬੱਚਿਆਂ ਦੇ ਜੇਬਾਂ ਦੇ ਵਿੱਚ ਉਹ ਈ ਸਿਗਰਟਸ ਜਿਹੜੀਆਂ ਹੁਣ ਪਾਈਆਂ ਜਾਂਦੀਆਂ ਨੇ? ਕਿਸ ਤਰ੍ਹਾਂ ਬੱਚੇ ਐਡਿਕਟ ਹੁੰਦੇ ਤੇ ਸਭ ਤੋਂ ਵੱਡੀ ਗੱਲ ਇਸ ਦੇ ਸਾਈਡ ਇਫੈਕਟਸ ਕੀ ਨੇ? ਅੱਜ ਅਸੀਂ ਇਸ ਤੇ ਹੀ ਗੱਲਬਾਤ ਕਰਾਂਗੇ। ਸਾਡੇ ਨਾਲ ਸੀਨੀਅਰ ਡਾਕਟਰ ਡਾਕਟਰ ਕੁਨਾਲ ਕਾਲਾ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਹੁਤ ਲੰਬੇ ਸਮੇਂ ਤੋਂ ਇਹ ਡੀ ਐਡਿਕਸ਼ਨਸ ਤੇ ਕੰਮ ਕਰਦੇ ਆ ਰਹੇ ਨੇ, ਗੱਲਬਾਤ ਕਰਦੇ ਹਾਂ। ਸਰ, ਵੇਪਸ, ਈ ਸਿਗਰਟਸ ਤੁਸੀਂ ਵੀ ਆਮ ਸੁਣਦੇ ਹੋਵੋਗੇ, ਵੱਡਿਆਂ ਨੂੰ ਬਹੁਤ ਐਡਿਕਸ਼ਨ ਹੈ ਹੁੱਕਾਜ਼ ਲਗਾਉਣ ਦੀ, ਜੇਬ ਦੇ ਵਿੱਚ ਈ ਸਿਗਰਟ ਸਕਦੇ ਨੇ, ਪਰ ਹੁਣ ਸਮਾਜ ਦੇ ਵਿੱਚ ਇਹ ਹੋ ਗਿਆ, ਕੇਸ ਆਇਆ ਲੁਧਿਆਣੇ ਦੇ ਵਿੱਚ ਕਿ ਬੱਚਿਆਂ ਨੂੰ ਐਡਿਕਸ਼ਨ ਹੋ ਰਹੀ ਹੈ, ਬੱਚਿਆਂ ਦੇ ਜੇਬਾਂ ਦੇ ਵਿੱਚੋਂ, ਬੱਚਿਆਂ ਦੇ ਬੈਗਸ ਦੇ ਵਿੱਚੋਂ ਈ ਸਿਗਰਟਸ ਮਿਲ ਰਹੀ ਹੈ। ਸਭ ਤੋਂ ਪਹਿਲਾਂ ਦੱਸੋ ਈ ਸਿਗਰਟਸ ਕੀ ਚੀਜ਼ ਨੇ ਇਹ, ਇਹਦੇ ਇਫੈਕਟਸ ਕੀ ਨੇ, ਸਾਈਡ ਇਫੈਕਟਸ ਕੀ ਨੇ?
ਸਭ ਤੋਂ ਪਹਿਲਾਂ ਤਾਂ ਈ ਸਿਗਰਟਸ ਬੇਸਿਕਲੀ ਸਿਗਰਟਸ ਟਾਈਪ ਦੀਆਂ ਚੀਜ਼ਾਂ ਨੇ।
ਹੂੰ
ਤਾਂ ਜਿੱਦਾਂ ਸਿਗਰਟ ਤੇ ਤੰਬਾਕੂ ਦੇ ਵਿੱਚ ਜਿਹੜੀ ਐਡਿਕਟਿਵ ਸਬਸਟੈਂਸ ਹੁੰਦੀ ਹੈ, ਜਿਹੜੀ ਪਦਾਰਥ ਹੁੰਦੀ ਹੈ, ਉਹਨੂੰ ਕਹਿੰਦੇ ਨੇ ਨਿਕੋਟੀਨ।
ਹੂੰ ਹੂੰ ਹੂੰ
ਤਾਂ ਇਸ ਕਰਕੇ ਤੁਸੀਂ ਸੁਣਿਆ ਹੋਣਾ, ਜਦੋਂ ਲੋਕੀ ਛੱਡਦੇ ਨੇ ਸਿਗਰਟ ਤਾਂ ਉਹ ਨਿਕੋਟੀਨ ਪੈਚ ਲਾਉਂਦੇ ਨੇ ਕਈ ਵਾਰੀ, ਜਾਂ ਨਿਕੋਟੀਨ ਦੀ ਗਮ ਆਉਂਦੀ ਹੈ, ਉਹਨਾਂ ਨੂੰ ਵੀ ਯੂਜ਼ ਕਰਦੇ ਨੇ।
ਹੂੰ ਬਿਲਕੁਲ। ਹੂੰ
ਕੁਝ ਪੰਜ ਤੋਂ ਸੱਤ ਸਾਲ ਪਹਿਲਾਂ ਇੱਕ ਅਮਰੀਕਨ ਕੰਪਨੀ ਸੀਗੀ ਜਿਹਨੇ ਇੱਕ ਵੇਪਿੰਗ ਟਾਈਪ ਦਾ ਡਿਵਾਈਸ ਬਣਾਇਆ, ਇਹ ਸੋਚ ਕੇ ਕਿ ਇਹਨੂੰ ਵਰਤਾਂਗੇ ਲੋਕਾਂ ਦੀ ਸਿਗਰਟ ਛੁਡਾਉਣ ਵਾਸਤੇ।
ਹੂੰ ਹੂੰ ਹੂੰ
ਲੇਕਿਨ ਉੱਥੇ ਵੀ ਫਾਈਨਲੀ ਉਸ ਕੰਪਨੀ ਨੂੰ ਉਹ ਚੀਜ਼ਾਂ ਬੈਨ ਕਰਨੀ ਪਈਆਂ, ਕਿਉਂਕਿ ਉਹਨਾਂ ਨੇ ਇਹਦੇ ਵਿੱਚ ਫਲੇਵਰਸ ਪਾਣੇ ਸ਼ੁਰੂ ਕਰਤੇ। ਜਦੋਂ ਵੀ ਕਿਸੇ ਚੀਜ਼ ਵਿੱਚ ਫਲੇਵਰ ਪਾਓ, ਜਦੋਂ ਵੀ ਤੁਸੀਂ ਫੋਰ ਐਗਜ਼ਾਮਪਲ ਸੋਚੋ ਸ਼ਰਾਬ ਨੂੰ ਮਿੱਠਾ ਕਰ ਰਹੇ ਹੋ ਜਾਂ ਸਿਗਰਟ ਦੇ ਵਿੱਚ ਤੁਸੀਂ ਮਿੰਟ ਪਾ ਰਹੇ ਹੋ, ਜਿਹਨੂੰ ਮੈਂਥੋਲ ਸਿਗਰਟਸ ਕਹਿੰਦੇ ਨੇ, ਉਹਦਾ ਪਰਪਸ ਇਹ ਨਹੀਂ ਹੁੰਦਾ ਕਿ ਲੋਕਾਂ ਨੂੰ ਸਿਗਰਟ ਛੁਡਾ ਰਹੇ ਹੋ।
ਹੂੰ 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 ਬਿਲਕੁਲ।
ਉਹਦਾ ਪਰਪਸ ਜਨਰਲੀ ਇਹ ਮੰਨਿਆ ਜਾਂਦਾ ਹੈ ਕਿ ਇਹ ਬੱਚਿਆਂ ਨੂੰ, ਟੀਨੇਜਰਸ ਨੂੰ, ਐਡੋਲੈਸੈਂਟ ਬੱਚਿਆਂ ਨੂੰ ਐਨਕਰੇਜ ਕਰਦੀ ਹੈ ਸਿਗਰਟ ਯੂਜ਼ ਕਰਨ ਵਾਸਤੇ ਜਾਂ ਨਿਕੋਟੀਨ ਯੂਜ਼ ਕਰਨ ਵਾਸਤੇ।
ਹੂੰ ਹੂੰ
ਵੇਪਿੰਗ ਦੇ ਵਿੱਚ ਤੇ ਸਿਗਰਟ ਵਿੱਚ ਕੀ ਫਰਕ ਹੈ? ਹੁਣ ਜੇ ਤੁਸੀਂ ਕਿਸੇ ਨੂੰ ਵੀ ਦੇਖੋ, ਪਹਿਲੀ ਗੱਲ ਤਾਂ ਸਿਗਰਟ ਪੀਣ ਵਾਸਤੇ ਥੋੜ੍ਹਾ ਜਿਹਾ ਕੰਪਲੀਕੇਸ਼ਨ ਹੁੰਦੀ ਹੈ, ਥੋੜ੍ਹਾ ਜਿਹਾ ਟਾਈਮ ਲੱਗਦਾ, ਥੋੜ੍ਹੀ ਜਿਹੀ ਤਿਆਰੀ ਹੁੰਦੀ ਹੈ, ਬਾਹਰ ਜਾਣਾ ਪੈਂਦਾ, ਧੂੰਆਂ ਆ ਜਾਂਦਾ, ਵਾਪਸ ਆ ਕੇ ਲੋਕੀ ਚਿਊਇੰਗਮ ਖਾਂਦੇ ਨੇ, ਮਿੰਟ ਖਾਂਦੇ ਨੇ ਛੁਪਾਉਣ ਵਾਸਤੇ।
ਹੂੰ ਹੂੰ ਬਿਲਕੁਲ। ਹਾਂ ਹਾਂ ਛੁਪਾਉਣ ਵਾਸਤੇ।
ਹੂੰ ਹੁਣ ਇਮੈਜਿਨ ਕਰੋ ਕਿ ਇੱਦਾਂ ਦੀ ਇੱਕ ਚੀਜ਼ ਆ ਗਈ ਹੈ ਜਿਹਦੇ ਜਿਹੜੀ ਜਿਹੜੀ ਤੁਸੀਂ ਕਿਤੇ ਵੀ ਯੂਜ਼ ਕਰ ਸਕਦੇ ਹੋ, ਉਹਦੀ ਕੋਈ ਸਮੈਲ ਨਹੀਂ ਆਉਂਦੀ, ਕੋਈ ਧੂੰਆਂ ਨਹੀਂ ਆਉਂਦਾ, ਤਾਂ ਅਤੇ ਉਹਦੇ ਫਲੇਵਰ ਹੁੰਦੇ ਨੇ।
ਹੂੰ ਹੂੰ ਹੂੰ
ਤਾਂ it is understandable C teenagers ਦੇ ਵਿੱਚ, ਐਡੋਲੈਸੈਂਟਸ ਦੇ ਵਿੱਚ ਇਹ ਟੈਂਡੈਂਸੀ ਥੋੜ੍ਹੀ ਬਹੁਤ ਤਾਂ ਰਹੂਗੀ ਕਿ ਉਹ ਨਵੀਂ ਚੀਜ਼ਾਂ ਟਰਾਈ ਕਰਨਗੇ।
ਹੂੰ ਹੂੰ
ਤਾਂ ਲੇਕਿਨ ਇਹ ਇਹਨੂੰ ਨੂੰ ਅਸੀਂ ਇੰਨਾ ਜ਼ਿਆਦਾ ਫੈਸਿਲਿਟੇਟ ਕਰ ਦਈਏ ਜਾਂ ਇੰਨੇ ਜ਼ਿਆਦਾ ਸੌਖਾ ਬਣਾ ਦਈਏ ਬੱਚਿਆਂ ਵਾਸਤੇ ਕਿ ਫਿਰ ਉਹ ਇਹਨਾਂ ਨੂੰ ਕਦੇ ਵੀ, ਨਿਕੋਟੀਨ ਇੱਦਾਂ ਦਾ ਸਬਸਟੈਂਸ ਹੁੰਦਾ ਜਿਹਦੀ ਹਾਫ ਲਾਈਫ ਬਹੁਤ ਛੋਟੀ ਹੁੰਦੀ ਹੈ।
ਹੂੰ
ਤਾਂ ਜੇ ਤੁਸੀਂ ਕਿਸੇ ਨੂੰ ਦੇਖੋਗੇ ਜਿਹੜਾ ਸਿਗਰਟ ਪੀਂਦਾ ਹੈ, ਉਹਨੂੰ ਇੱਕ ਇੱਕ ਘੰਟੇ ਬਾਅਦ ਉਹਦਾ ਜੀਅ ਕਰਦਾ। ਉਹ ਕਿਉਂ ਕਰਦਾ? ਕਿਉਂਕਿ ਉਹਦੀ ਹਾਫ ਲਾਈਫ ਹੁੰਦੀ ਅੱਧੇ ਘੰਟੇ ਦੀ, ਜਿਹਦਾ ਮਤਲਬ ਹੈ ਕਿ ਜੇ ਹੁਣ ਇੱਕ ਸਿਗਰਟ ਪੀਤੀ ਹੈ, ਅੱਧੇ ਘੰਟੇ ਬਾਅਦ ਉਹਦਾ ਅੱਧਾ ਅੱਧਾ ਨਿਕੋਟੀਨ ਰਹਿ ਜੂਗੀ, ਉਹਦੇ ਅਨਦਰ ਅੱਧੇ ਘੰਟੇ ਬਾਅਦ ਅੱਧੀ ਹੋਰ ਰਹਿ ਜੂਗੀ।
ਹੂੰ ਲੈ ਜੀ। ਹੂੰ
ਤਾਂ ਤਕਰੀਬਨ ਜਦੋਂ ਵੀ ਕੋਈ ਇਨਸਾਨ ਨਿਕੋਟੀਨ ਨੂੰ ਯੂਜ਼ ਕਰਦਾ ਹੈ, ਉਹਨੂੰ ਇੱਕ ਹੀ ਘੰਟੇ ਬਾਅਦ ਕਰਨ ਦੀ ਕੰਪਲਸ਼ਨ ਮਹਿਸੂਸ ਹੁੰਦੀ ਹੈ।
ਹੂੰ ਹੂੰ ਤੇ ਇਸੇ ਕਰਕੇ ਬੱਚੇ ਹੁਣ ਉਹਨੂੰ ਉਸ ਨੂੰ ਆਪਣੀਆਂ ਪਾਕਟਸ ਦੇ ਵਿੱਚ ਹੀ ਰੱਖਣ ਲੱਗ ਗਏ ਨੇ ਕਿ ਜਦੋਂ ਉਹਨਾਂ ਨੂੰ ਲੱਗੇ ਇੱਕ ਬਟਨ ਔਨ ਕੀਤਾ ਤੇ ਉਹਨਾਂ ਨੇ ਵੇਪ ਕੀਤਾ। ਹਾਂ
ਐਬਸੋਲਿਊਟਲੀ, ਕਿਉਂਕਿ ਸਬਸਟੈਂਸ ਇੰਨਾ ਐਡਿਕਟਿਵ ਹੈ, ਨਿਕੋਟੀਨ ਕਹਿੰਦੇ ਨੇ ਡਰੱਗਸ ਤੋਂ ਵੀ ਜ਼ਿਆਦਾ ਐਡਿਕਟਿਵ ਹੈ।
ਹਾਂ ਹਾਂ
ਤੇ ਜੇ ਤੁਸੀਂ ਕਿਸੇ ਨੂੰ ਦੇਖੋ ਜਿਹੜਾ ਕਦੇ ਬਚਪਨ 'ਚ ਪਹਿਲੀ ਵਾਰ ਜਦੋਂ ਲੋਕੀ ਸਿਗਰਟ ਪੀ ਪੀਂਦੇ ਨੇ, ਉਦੋਂ ਥੋੜ੍ਹੀ ਜਿਹੀ ਖਾਂਸੀ ਕਰਦੇ ਨੇ, ਥੋੜ੍ਹਾ ਜਿਹਾ ਔਖਾ ਲੱਗਦਾ, ਧੂੰਆਂ ਹੁੰਦਾ, ਗਲੇ ਨੂੰ ਚੰਗਾ ਨਹੀਂ ਲੱਗਦਾ।
ਹੂੰ ਹੂੰ ਹੂੰ
ਹੁਣ ਉਹ ਚੀਜ਼ਾਂ ਵੀ ਚਲੇ ਗਈਆਂ ਨੇ। ਹਾਂ, ਹੁਣ ਉਹ ਚੰਗਾ ਲੱਗਦਾ, ਮਿੱਠਾ ਲੱਗਦਾ, ਕਦੇ ਵਾਟਰਮੈਲਨ ਫਲੇਵਰ ਦਾ ਹੁੰਦਾ, ਕਦੇ ਐਪਲ ਫਲੇਵਰ ਦਾ ਹੁੰਦਾ।
ਹੂੰ ਹੂੰ
ਹਰ ਬੱਚਿਆਂ ਦੇ ਆਪਣੇ ਆਪਣੇ ਪਰਸਨਲ ਫਲੇਵਰ ਚੰਗੇ ਹੁੰਦੇ ਨੇ, ਕਿਸੇ ਨੂੰ ਮੈਂਗੋ ਚੰਗਾ ਲੱਗਦਾ।
ਬਿਲਕੁਲ। ਹਾਂ
ਤਾਂ ਫਿਰ ਇਹ ਐਕਚੁਅਲੀ ਬਹੁਤ ਜ਼ਿਆਦਾ ਆਸਾਨੀ ਨਾਲ ਐਡਿਕਟ ਹੋ ਜਾਂਦੇ ਨੇ ਬੱਚੇ।
ਹਾਂ
ਅਤੇ ਬੱਚਿਆਂ ਦੇ ਵਿੱਚ ਇੰਨੀ ਜ਼ਿਆਦਾ, ਟੀਨੇਜਰਸ ਦੇ ਵਿੱਚ ਇੰਨੀ ਜ਼ਿਆਦਾ ਕੰਟਰੋਲ ਕਰਨ ਦੀ ਇੰਨੀ ਜ਼ਿਆਦਾ ਮੈਚਿਓਰਿਟੀ ਤਾਂ ਹਾਲੇ ਆਈ ਨਹੀਂ ਹੁੰਦੀ, ਤਾਂ ਇਹ ਇਹਦੇ ਕਰਕੇ ਅੱਜ ਕੱਲ੍ਹ ਬੱਚੇ ਜ਼ਿਆਦਾ ਤੋਂ ਜ਼ਿਆਦਾ ਐਡਿਕਟ ਹੋ ਰਹੇ ਨੇ।
ਹੂੰ ਹੂੰ ਸਰ, ਇਸ ਦੇ ਸਾਈਡ ਇਫੈਕਟਸ ਕੀ ਨੇ? ਬੱਚਿਆਂ ਦਾ ਇਹ ਤਰਕ ਹੁੰਦਾ ਕਿ ਇਸ ਦੇ ਵਿੱਚ ਤਾਂ ਫਲੇਵਰ ਹੈ ਜੀ, ਇਹ ਤਾਂ ਮੈਂਗੋ ਫਲੇਵਰ, ਅਸੀਂ ਇੱਕ ਐਜ਼ ਅ ਇਸ ਨੂੰ ਫਰੂਟ ਟਾਈਪ ਜਾਂ ਕੋਈ ਫਲੇਵਰ ਟਾਈਪ ਅਸੀਂ ਲੈ ਰਹੇ ਹਾਂ, ਪਰ ਉਸ ਮੈਂਗੋ ਫਲੇਵਰ ਦੇ ਪਿੱਛੇ ਅਸਲ ਚੀਜ਼ ਕੀ ਹੈ?
ਤਾਂ ਪਹਿਲੀ ਗੱਲ, ਜਿਹੜੀ ਨਿਕੋਟੀਨ ਚੀਜ਼ ਹੁੰਦੀ ਹੈ, ਉਹ ਐਕਚੁਅਲੀ ਬਾਡੀ ਨੂੰ ਇੰਨੀ ਹਾਰਮ ਨਹੀਂ ਕਰਦੀ।
ਹਾਂ। ਹੂੰ
ਇਸ ਕਰਕੇ ਜਿਹੜੀ ਨਿਕੋਟੀਨ ਗਮ ਹੁੰਦੀ ਹੈ ਜਾਂ ਪੈਚ ਹੁੰਦੀ ਹੈ, ਉਹਨੂੰ ਯੂਜ਼ ਕਰਦੇ ਨੇ, ਐਨਕਰੇਜ ਕਰਦੇ ਨੇ ਲੋਕਾਂ ਨੂੰ ਛੱਡਣ ਵਾਸਤੇ।
ਹੂੰ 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 ਹੂੰ
ਸਮੋਕਿੰਗ ਦੇ ਵਿੱਚ ਜਿਹੜੀ ਸਮੋਕ ਹੁੰਦੀ ਹੈ, ਓਬਵੀਅਸਲੀ ਉਹ ਤਾਂ ਕਾਰਸੀਨੋਜੈਨਿਕ ਹੁੰਦੀ ਹੈ, ਉਹਦੇ ਨਾਲ ਸਟੈਮਿਨਾ ਵੀ ਖਰਾਬ ਹੁੰਦਾ, ਲੰਗਸ ਵੀ ਖਰਾਬ ਹੁੰਦਾ।
ਬਿਲਕੁਲ।
ਵੇਪਿੰਗ ਦੇ ਵਿੱਚ ਜਿਹੜੇ ਕੈਮੀਕਲਸ ਹੁੰਦੇ ਨੇ, ਜਿਹੜੇ ਸਪੋਰਟ ਕਰਦੇ ਨੇ ਨਿਕੋਟੀਨ ਨੂੰ ਡਿਲੀਵਰ ਕਰਨ ਵਾਸਤੇ, ਉਹਦੇ ਉੱਤੇ ਫਿਲਹਾਲ ਬਹੁਤ ਜ਼ਿਆਦਾ ਉਨੀ ਟਾਈਮਲੀ ਰਿਸਰਚ ਨਹੀਂ ਹੋਈ ਹੈ, ਕਿਉਂਕਿ ਇਸ ਚੀਜ਼ ਨੂੰ ਹੋਏ ਨੂੰ ਪੰਜ ਸਾਲ ਹੋਏ ਨੇ।
ਹੂੰ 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 ਬਿਲਕੁਲ। ਹੂੰ
ਜਦੋਂ ਸਿਗਰਟਾਂ ਸ਼ੁਰੂ ਹੋਈਆਂ ਸੀ ਸਿਕਸਟੀ ਸੈਵਨਟੀਜ਼ ਦੇ ਵਿੱਚ, ਉਦੋਂ ਲੋਕੀ ਮੰਨਦੇ ਸੀ ਕਿ ਇਹ ਚੰਗੀ ਚੀਜ਼ ਹੈ।
ਹੂੰ
ਉਹ ਤਾਂ ਦਸ ਸਾਲ ਵੀਹ ਸਾਲ ਜਿਹਨੇ ਪੀਤੀ ਹੈ, ਉਹਨੂੰ ਪਤਾ ਲੱਗਿਆ ਕਿ ਇਹਦੇ ਨਾਲ ਕੈਂਸਰ ਹੁੰਦਾ ਹੈ, ਕਿਉਂਕਿ ਉਹਨੂੰ ਟਾਈਮ ਲੱਗਦਾ ਦਸ ਸਾਲ ਨੂੰ।
ਕੈਂਸਰ ਹੁੰਦਾ, ਬਿਲਕੁਲ। ਹਾਂ।
ਇਹਦੇ ਬਾਵਜੂਦ ਆਲਰੇਡੀ ਕੁਛ ਇੱਦਾਂ ਦੀ ਰਿਸਰਚਸ ਨੇ ਜਿਹਦੇ ਵਿੱਚ ਬੱਚਿਆਂ ਦੇ ਲੰਗਸ ਦੇ ਵਿੱਚ ਕਾਫੀ ਡੈਮੇਜ ਪਾਇਆ ਗਿਆ ਹੈ।
ਹੂੰ ਹੂੰ
ਇੱਕ ਕੰਡੀਸ਼ਨ ਹੁੰਦੀ ਹੈ ਜਿਹਨੂੰ ਕਹਿੰਦੇ ਨੇ ਪੌਪਕੌਰਨ ਲੰਗ ਲੰਗ ਸਿੰਡਰੋਮ। ਜਿੱਦਾਂ ਪੌਪਕੌਰਨ ਇੱਦਾਂ ਫੁੱਲ ਜਾਂਦਾ ਹੈ, ਉੱਦਾਂ ਲੰਗਸ ਦੇ ਵਿੱਚ ਇੱਕ ਸਪੇਸਿਸ ਹੁੰਦੀਆਂ ਜਿਹਨੂੰ ਕਹਿੰਦੇ ਐਲਵੀਓਲਸ, ਉਹ ਕਈ ਬੱਚਿਆਂ ਦੇ ਡੈਮੇਜ ਹੋ ਚੁੱਕੇ ਨੇ।
ਹੂੰ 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 ਹੂੰ
ਲੇਕਿਨ ਅਗੇਨ ਇਸ ਚੀਜ਼ ਨੂੰ ਕਿੰਨੇ ਸਾਲ ਲੱਗਦੇ ਨੇ? ਹੁਣ ਜੇ ਤੇਰਾਂ ਸਾਲ ਦਾ ਬੱਚਾ ਹੈ, ਉਹਨੂੰ ਜੇ ਪੰਜ ਸਾਲ ਲੱਗਣਗੇ ਤਾਂ ਉਹ ਪੰਜ ਸਾਲ ਦੇ ਬਾਅਦ ਹੀ ਪਤਾ ਲੱਗੂਗਾ।
ਬਿਲਕੁਲ। ਸਰ, ਜਿਸ ਤਰ੍ਹਾਂ ਹੁਣ ਇਹ ਤੁਸੀਂ ਦੱਸਿਆ ਕਿ ਲੰਗਸ ਦੀ ਦਿੱਕਤ ਹੋ ਸਕਦੀ ਹੈ, ਕਿ ਬੱਚਿਆਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਸੈਕਸ਼ੂਅਲ ਡਿਸਆਰਡਰਸ ਵੀ ਹੋ ਸਕਦੇ ਨੇ ਇਸ ਸਮੋਕਿੰਗ ਦੇ ਨਾਲ?
ਸੀ, ਕਰੰਟਲੀ ਨਿਕੋਟੀਨ ਜਾਂ ਵੇਪਿੰਗ ਦਾ ਸਪੈਸੀਫਿਕਲੀ ਸੈਕਸ਼ੂਅਲ ਡਿਸਆਰਡਰਸ ਦੇ ਨਾਲ ਕੋਈ ਐਸੋਸੀਏਸ਼ਨ ਨਹੀਂ ਹੈ, ਬਟ ਜਿੱਦਾਂ ਮੈਂ ਦੱਸਿਆ, ਰੈਸਪੀਰੇਟਰੀ ਸਿਸਟਮ ਤੇ, ਹਾਰਟ ਤੇ ਲੰਗਸ ਤੇ, ਕਿਉਂਕਿ ਇਹ ਦੋਨੋਂ ਇਕੱਠੇ ਕਨੈਕਟਡ ਹੁੰਦੇ ਨੇ, ਪਹਿਲੀ ਗੱਲ।
ਹਾਂ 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 ਹੂੰ ਬਿਲਕੁਲ।
ਦੂਜੀ ਗੱਲ, ਐਜ਼ ਐਨ ਐਡਿਕਟਿਵ ਸਬਸਟੈਂਸ ਇੱਕ ਚੀਜ਼ ਕਹਿੰਦੇ ਨੇ ਜਿਹਦਾ ਜਿਹਦਾ ਇੱਕ ਟਰਮ ਹੁੰਦੀ ਹੈ ਜਿਹਨੂੰ ਕਹਿੰਦੇ ਨੇ ਗੇਟਵੇ ਡਰੱਗ।
ਹੂੰ ਹੂੰ
ਗੇਟਵੇ ਡਰੱਗ ਦਾ ਮਤਲਬ ਹੁੰਦਾ ਹੈ, ਹੁਣ ਜਿਵੇਂ ਕਿ ਬੱਚਾ ਪਹਿਲੀ ਵਾਰੀ ਜਾਂ ਕੋਈ ਟੀਨੇਜਰ ਜਾਂ ਕੋਈ ਅਡਲਟ ਪਹਿਲੀ ਵਾਰੀ ਕੋਈ ਵੀ ਨਸ਼ਾ ਕਰਦਾ ਹੈ, ਉਹ ਯੂਜੂਅਲੀ ਹੈਰੋਇਨ ਨਹੀਂ ਕਰਦਾ ਹੈ।
ਹੂੰ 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 ਬਿਲਕੁਲ।
ਪਹਿਲਾਂ ਉਹ ਸ਼ਰਾਬ ਪੀਂਦਾ ਹੈ, ਫਿਰ ਸਿਗਰਟ ਪੀਂਦਾ ਹੈ, ਫਿਰ ਜੁਆਇੰਟ ਪੀਂਦਾ ਹੈ, ਫਿਰ ਕੁਝ ਹੋਰ ਟਰਾਈ ਕਰਦਾ ਹੈ।
ਹੂੰ ਹੂੰ
ਐਜ਼ ਅ ਪੈਟਰਨ ਜੇ ਅਸੀਂ ਦੇਖੀਏ ਕਿ ਬੱਚੇ ਜਾਂ ਅਡਲਟਸ ਵੀ ਜਦੋਂ ਕੋਈ ਵੀ ਚੀਜ਼ ਇੱਕ ਵਾਰੀ ਲੈਂਦੇ ਨੇ, ਉਹ ਆਪਣੇ ਆਪ ਨੂੰ ਕੀ ਸਿਖਾ ਰਹੇ ਨੇ ਕਿ ਜਦ ਤੱਕ ਮੈਂ ਇਹ ਚੀਜ਼ ਨਹੀਂ ਲੈਂਦਾ, ਮੈਨੂੰ ਰਿਲੈਕਸੇਸ਼ਨ ਨਹੀਂ ਫੀਲ ਹੁੰਦੀ, ਮੈਨੂੰ ਸਟ੍ਰੈਸ ਨਹੀਂ ਘਟਦਾ।
ਹੂੰ ਬਿਲਕੁਲ। ਹੂੰ
ਤਾਂ ਜਿਹੜੀ ਓਪਰਚੁਨਿਟੀ ਲੋਸਟ ਹੋ ਰਹੀ ਹੈ, ਉਹ ਮੇਨ ਜਿਹੜੀ ਸਭ ਤੋਂ ਸੀਰੀਅਸ ਓਪਰਚੁਨਿਟੀ ਲੋਸਟ ਹੋ ਰਹੀ ਹੈ, ਉਹ ਰਹੀ ਹੈ ਕਿ ਬੱਚਿਆਂ ਦੀ ਮੈਂਟਲ ਫਿਟਨੈਸ ਖਰਾਬ ਹੋ ਰਹੀ ਹੈ।
ਹੂੰ
ਬੱਚੇ ਇਹ ਨਹੀਂ ਸਿੱਖ ਰਹੇ ਕਿ ਜਦੋਂ ਮੈਨੂੰ ਸਟ੍ਰੈਸ ਹੋਵੇ ਜਾਂ ਜਦੋਂ ਮੈਨੂੰ ਨੀਂਦ ਆਵੇ, ਮੈਂ ਉੱਠ ਕੇ ਪੜ੍ਹਾਈ ਕਰਨੀ ਹੋਵੇ, ਤਾਂ ਮੈਂ ਇਸ ਤਰੀਕੇ ਨਾਲ ਆਪਣੇ ਆਪ ਨੂੰ ਮੈਨੇਜ ਕਰ ਸਕਦਾ, ਆਪਣੇ ਇਮੋਸ਼ਨਸ ਨੂੰ ਮੈਨੇਜ ਕਰ ਸਕਦਾ।
ਹੂੰ ਹੂੰ ਹੂੰ
ਤਾਂ ਇੱਕ ਬੜਾ ਮਾੜਾ ਪ੍ਰੈਸੀਡੈਂਟ ਸੈੱਟ ਹੋ ਰਿਹਾ।
ਹੂੰ
ਤਾਂ ਹੁਣ ਉਹ ਵੇਪਿੰਗ ਕਰ ਰਹੇ ਨੇ, ਅੱਗੇ ਜਾ ਕੇ ਕੁਛ ਹੋਰ ਕਰਨਗੇ।
ਬਿਲਕੁਲ।
ਅਤੇ ਮੇਨ ਜਿਹੜੀ ਕੰਸਰਨ ਹੈ, ਜਿਹੜੀ ਇਮੀਡੀਏਟ ਕੰਸਰਨ ਹੈ, ਉਹ ਇਹ ਹੈ ਕਿ ਇਹ ਚੀਜ਼ਾਂ ਜਿਹੜੀ ਐਕਚੁਅਲੀ ਹੁਣ ਅਮਰੀਕਾ ਵਿੱਚ ਫਲੇਵਰਡ ਵੇਪਸ ਬੈਂਡ ਨੇ, ਇੰਡੀਆ ਵਿੱਚ ਸਾਰੇ ਵੇਪਸ ਬੈਂਡ ਨੇ।
ਹੂੰ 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 ਹੂੰ
ਤਾਂ basically this is like heroin.
ਹੂੰ
ਜਿਵੇਂ ਸ਼ਰਾਬ ਸਿਗਰਟ ਤਾਂ ਐਟਲੀਸਟ ਉਹਦੀ ਕੁਝ ਲੀਗੈਲਿਟੀ ਹੈ, ਤਾਂ ਬੱਚਿਆਂ ਨੂੰ ਇਹ ਵੀ ਸਿਖਾਇਆ ਜਾ ਰਿਹਾ ਕਿ ਇਲੀਗਲ ਚੀਜ਼ਾਂ ਕਰਨੀਆਂ ਵੀ ਠੀਕ ਨੇ, ਜੇ ਉਹ ਇਲੀਗਲ ਵੇਪਸ ਖਰੀਦ ਰਹੇ ਨੇ।
ਬਿਲਕੁਲ। ਹੂੰ ਹੂੰ
ਫਾਈਨਲੀ ਜਿਹੜੀ ਚੀਜ਼ਾਂ ਇਲੀਗਲੀ ਆ ਰਹੀਆਂ ਨੇ, ਉਹਨਾਂ ਦਾ ਕੋਈ ਕੁਆਲਿਟੀ ਚੈੱਕ ਨਹੀਂ ਹੈ।
ਬਿਲਕੁਲ।
ਉਹਦਾ ਕੋਈ ਨਹੀਂ ਦੇਖੂਗਾ ਕਿ ਇਹਦੇ 'ਚ ਉਨੀ ਨਿਕੋਟੀਨ ਹੈ ਜਿੰਨੀ ਹੋਣੀ ਚਾਹੀਦੀ ਹੈ, ਜਾਂ ਜ਼ਿਆਦਾ ਹੈ ਜਾਂ ਘੱਟ ਹੈ।
ਹੂੰ ਹੂੰ ਹੂੰ
ਜੇ ਜ਼ਿਆਦਾ ਹੈ ਤਾਂ ਬੱਚਿਆਂ ਨੂੰ ਹਾਈ ਡੋਜ਼ ਦੀ ਆਦਤ ਪੈ ਰਹੀ ਹੈ, ਜੇ ਘੱਟ ਹੈ ਤਾਂ ਉਹਨਾਂ ਨੂੰ ਜ਼ਿਆਦਾ ਇਨਹੇਲ ਕਰਨ ਦੀ ਆਦਤ ਪੈ ਰਹੀ ਹੈ, ਕਿਉਂਕਿ ਦਸ ਵਾਰੀ ਵੇਪ ਕਰਦੇ ਨੇ ਤਾਂ ਇੱਕ ਵਾਰੀ ਦਾ ਅਸਰ ਹੁੰਦਾ।
ਹੂੰ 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 ਬਿਲਕੁਲ।
ਤਾਂ ਇਹ ਸਾਰੇ ਕੰਪਲਿਕੇਸ਼ਨਸ ਹਾਲੇ ਤੱਕ ਕਿਸੇ ਨੂੰ ਚੰਗੀ ਤਰ੍ਹਾਂ ਸਮਝ ਨਹੀਂ ਆ ਰਹੇ।
ਸਰ, ਤੁਹਾਨੂੰ ਕੀ ਲੱਗਦਾ ਬੱਚੇ ਵੇਪਿੰਗ ਕਿਉਂ ਕਰ ਰਹੇ ਨੇ? ਕੀ ਸੁਸਾਈਟਲ ਪ੍ਰੈਸ਼ਰ ਹੈ, ਦੂਸਰੇ ਨੂੰ ਦੇਖ ਕੇ ਤਾਂ ਉਹ ਕਰ ਰਹੇ ਨੇ, ਕਿ ਮੈਂਟਲ ਸਟ੍ਰੈਸ ਉਹਨਾਂ ਦੇ ਦਿਮਾਗ ਤੇ ਜ਼ਿਆਦਾ ਹੋ ਚੁੱਕਿਆ ਉਹ ਤਾਂ ਕਰ ਰਹੇ ਨੇ? ਤੁਹਾਡੇ ਹਿਸਾਬ ਦੇ ਨਾਲ ਬੱਚੇ ਕਿਉਂ ਐਡਿਕਟ ਹੋ ਰਹੇ ਨੇ?
ਤਾਂ ਪਹਿਲੀ ਗੱਲ ਤਾਂ ਤੁਹਾਡੀ ਤੁਹਾਡੀ ਉਮਰ ਉਹ ਵਾਲੀ ਨਹੀਂ ਹੈ ਕਿ ਤੁਸੀਂ ਉਸ ਟਾਈਮ ਨੂੰ ਯਾਦ ਕਰ ਪਾਓ ਜਦੋਂ ਸਟ੍ਰੈਸ ਇੰਨਾ ਨਹੀਂ ਹੁੰਦਾ ਸੀ। ਬਟ ਜੇ ਤੁਸੀਂ ਆਪਣੇ ਪੇਰੈਂਟਸ ਨੂੰ ਪੁੱਛੋਗੇ, ਉਹ ਕਹਿਣਗੇ ਹਾਂ, ਵੀਹ ਪੱਚੀ ਸਾਲ ਪਹਿਲਾਂ ਇਹ ਵਾਲੀ ਲਾਈਫ ਨਹੀਂ ਸੀਗੀ ਸਾਡੀ, ਹੈ ਨਾ?
ਹੂੰ ਹੂੰ ਹੂੰ
ਤਾਂ ਮੈਨੂੰ ਪਤਾ ਪੱਚੀ ਸਾਲ ਪਹਿਲਾਂ ਜਦੋਂ ਮੈਂ ਬਾਰ੍ਹਵੀਂ 'ਚ ਸੀ, ਉਦੋਂ ਵੀ ਲਾਈਫ ਥੋੜ੍ਹੀ ਬਹੁਤ ਸਟ੍ਰੈਸ ਹੁੰਦੀ ਸੀ, ਬਟ ਇੰਨਾ ਸਟ੍ਰੈਸ ਨਹੀਂ ਸੀ ਜਿੰਨਾ ਸਾਰਿਆਂ ਨੂੰ ਹੈ।
ਬਿਲਕੁਲ।
ਜਨਰਲੀ ਇਹ ਮੰਨਿਆ ਗਿਆ ਹੈ ਕਿ ਦੁਨੀਆ ਵਿੱਚ ਇੱਕ ਸਟ੍ਰੈਸ ਦਾ ਪੈਂਡੈਮਿਕ ਹੈ, ਇੱਕ ਐਪੀਡੈਮਿਕ ਹੈ ਜਿਹੜਾ ਸਾਰਿਆਂ ਨੂੰ ਜ਼ਿਆਦਾ ਸਟ੍ਰੈਸ ਹੈ।
ਹੂੰ ਬਿਲਕੁਲ।
ਜਿੱਦਾਂ ਸਟ੍ਰੈਸ ਵੱਧ ਰਿਹਾ ਹੈ, ਜਿਹੜੀ ਚੀਜ਼ ਨਹੀਂ ਵੱਧ ਰਹੀ ਹੈ ਉਹ ਇਹ ਹੈ ਕਿ ਸਟ੍ਰੈਸ ਨੂੰ ਮੈਨੇਜ ਕਿੱਦਾਂ ਕਰਨਾ ਹੈ, ਜਾਂ ਮੈਂਟਲ ਫਿਟਨੈਸ ਕਿਹੜੀ ਚੀਜ਼ ਹੁੰਦੀ ਹੈ, ਜਿਹੜਾ ਇੱਕ ਨਵਾਂ ਕਨਸੈਪਟ ਹੈ।
ਹੂੰ ਹੂੰ ਬਿਲਕੁਲ।
ਤਾਂ ਜਿੱਦਾਂ ਜੇ ਫੋਰ ਐਗਜ਼ਾਮਪਲ ਇਮੇਜਿਨ ਕਰੋ ਕਿ ਜੇ ਖਾਣਾ ਦੀਆਂ ਜ਼ਿਆਦਾ ਚੀਜ਼ਾਂ ਵੱਧ ਰਹੀਆਂ, ਅੱਜ ਕੱਲ੍ਹ ਜੰਕ ਫੂਡ ਜ਼ਿਆਦਾ ਵੱਧ ਰਿਹਾ ਹੈ, ਲੇਕਿਨ ਫਿਜ਼ੀਕਲ ਫਿਟਨੈਸ ਦੀ ਅਵੇਅਰਨੈਸ ਵੀ ਵੱਧ ਰਹੀ ਹੈ।
ਹੂੰ ਬਿਲਕੁਲ। ਅਵੇਅਰਨੈਸ, ਬਿਲਕੁਲ।
ਤਾਂ ਲੋਕਾਂ ਨੂੰ ਪਤਾ ਹੈ ਕਿ ਫਰਾਈਡ ਕੇ ਐਫ ਸੀ ਖਾਓਗੇ ਤਾਂ ਭਾਰ ਵਧੂਗਾ, ਜੇ ਵੈਜੀਟੇਰੀਅਨ ਚੀਜ਼ਾਂ ਖਾਓਗੇ, ਬੋਇਲਡ ਚੀਜ਼ਾਂ, ਚਿਕਨ ਖਾਓਗੇ ਤਾਂ ਉਹਦੇ ਨਾਲ ਘਟੂਗਾ, ਐਕਸਰਸਾਈਜ਼ ਕਰਨੀ ਪੈਂਦੀ ਹੈ।
ਹੂੰ ਬਿਲਕੁਲ। ਹਾਂ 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 ਹਾਂ।
ਫਿਜ਼ੀਕਲ ਫਿਟਨੈਸ ਕੀ ਹੁੰਦੀ ਹੈ, ਲੋਕਾਂ ਨੂੰ ਆਪਣੇ ਆਨ ਅੰਦਰ ਐਕਸੈਪਟ ਹੋ ਗਈ ਹੈ।
ਹੂੰ
ਮੈਂਟਲ ਫਿਟਨੈਸ ਕੀ ਹੈ, ਇੱਕ ਬੜਾ ਆਬਸਕਿਉਰ ਕਨਸੈਪਟ ਹੈ।
ਹੂੰ
ਤਾਂ ਅੱਜਕੱਲ੍ਹ ਇਹਦੇ ਉੱਤੇ ਕਾਫੀ ਪ੍ਰੋਗਰਾਮਸ ਨੇ, ਅਸੀਂ ਵੀ ਕਈ ਕੰਮਾਂ ਕਰਦੇ ਹਾਂ ਸਕੂਲਾਂ ਨਾਲ, ਕਾਲਜਸ ਨਾਲ, ਕਾਰਪੋਰੇਟਸ ਨਾਲ, ਜਿਹਦੇ 'ਚ ਇੰਡੀਵਿਜੂਅਲਸ ਨੂੰ ਮੈਂਟਲੀ ਕਿਵੇਂ ਫਿਟ ਰਹਿਣਾ, ਜਿਸ ਤਰੀਕੇ ਨਾਲ ਤੁਸੀਂ ਆਪਣੀ ਬੋਡੀ ਨੂੰ ਫਿਟ ਕਰ ਸਕਦੇ ਹੋ, ਉਹਦਾ ਆਪਣੇ ਮਾਈਂਡ ਨੂੰ ਫਿਟ ਕਰ ਸਕਦੇ ਹੋ।
ਹੂੰ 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 ਹੂੰ
ਅਲਟੀਮੇਟਲੀ ਮੇਰਾ ਇਹ ਮੰਨਣਾ ਹੈ ਕਿ ਮੈਂਟਲ ਫਿਟਨੈਸ ਇੱਕ ਬਹੁਤ ਹੀ ਕੋਰ ਐਸਪੈਕਟ ਹੈ ਐਜੂਕੇਸ਼ਨ ਦਾ, ਲਾਈਫ ਦਾ, ਜਿਹੜਾ ਅੱਜ ਅੱਜ ਕੱਲ੍ਹ ਪ੍ਰੋਪਰਲੀ ਐਡਰੈਸ ਨਹੀਂ ਹੋ ਪਾ ਰਿਹਾ।
ਹੂੰ ਹੂੰ ਬਿਲਕੁਲ।
ਜਦ ਤੱਕ ਉਹਨੂੰ ਐਡਰੈਸ ਨਹੀਂ ਕਰਾਂਗੇ, ਇਸ ਤਰੀਕੇ ਦੀ ਕੋਈ ਵੀ ਚੀਜ਼ ਆ ਕੇ ਉਹਦੀ ਜਗ੍ਹਾ ਲੈ ਲਊਗੀ, ਚਾਹੇ ਉਹ ਵੇਪਿੰਗ ਹੋਵੇ, ਚਾਹੇ ਡਰਿੰਕਿੰਗ ਹੋਵੇ, ਚਾਹੇ ਡਰੱਗਸ ਹੋਵੇ।
ਹੂੰ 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 ਸਰ, ਡੀ ਐਡਿਕਟ ਕਰਨਾ ਹੋਵੇ ਬੱਚੇ ਨੂੰ ਕਿਸ ਤਰ੍ਹਾਂ ਕੀਤਾ ਜਾ ਸਕਦਾ? ਕਿਉਂਕਿ ਪੇਰੈਂਟਸ ਗੁੱਸਾ ਦਾ ਇਸਤੇਮਾਲ ਕਰਦੇ ਨੇ ਜਾਂ ਕੁਝ ਹੋਰ ਕਰਦੇ ਨੇ, ਬੱਚੇ ਹੋਰ ਵਾਇਲੈਂਟ ਹੁੰਦੇ ਨੇ ਅੱਗੋਂ। ਡੀ ਐਡਿਕਸ਼ਨ ਜੇ ਅਸੀਂ ਕਰਾਣੀ ਹੈ ਬੱਚੇ ਨੂੰ, ਕਿਸ ਤਰ੍ਹਾਂ ਅਸੀਂ ਕਰਾ ਸਕਦੇ ਹਾਂ? ਪੇਰੈਂਟਸ ਦਾ ਰੋਲ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਇਸ ਸਿਚੁਏਸ਼ਨ ਦੇ ਵਿੱਚ?
I think ਸਭ ਤੋਂ ਪਹਿਲਾਂ ਤਾਂ ਜਿਹੜਾ ਕੰਟੈਕਸਟ ਹੈ, ਪੇਰੈਂਟਸ ਦਾ ਇੱਕ ਚੰਗਾ ਸਪੋਰਟਿਵ ਫਰੈਂਡਲੀ ਰਿਲੇਸ਼ਨਸ਼ਿਪ ਬੱਚਿਆਂ ਨਾਲ ਹੋਣਾ ਜ਼ਰੂਰੀ ਹੈ।
ਹੂੰ ਹੂੰ
ਜਦੋਂ ਉਹ ਰਿਲੇਸ਼ਨਸ਼ਿਪ ਰਹਿੰਦਾ ਹੈ, ਫਿਰ ਉਹ ਬੱਚਿਆਂ ਨਾਲ ਇਹਨਾਂ ਚੀਜ਼ਾਂ ਬਾਰੇ ਖੁੱਲ੍ਹ ਕੇ ਗੱਲ ਕਰ ਸਕਦੇ ਨੇ।
ਹੂੰ
ਜਨਰਲੀ ਨਿਕੋਟੀਨ ਐਡਿਕਸ਼ਨ ਇੱਕ ਐਡਿਕਸ਼ਨ ਹੈ, ਜਿ ਜਿੱਦਾਂ ਕਿਸੇ ਵੀ ਸਬਸਟੈਂਸ ਦੀ ਐਡਿਕਸ਼ਨ ਹੋ ਸਕਦੀ ਹੈ, ਨਿਕੋਟੀਨ ਦੀ ਵੀ ਐਡਿਕਸ਼ਨ ਹੋ ਸਕਦੀ ਹੈ।
ਹੂੰ ਹੂੰ
ਅਤੇ ਕਿਸੇ ਵੀ ਐਡਿਕਸ਼ਨ ਦਾ ਜਿਹੜਾ ਇਲਾਜ ਹੈ, ਉਹ ਸਭ ਤੋਂ ਪਹਿਲਾਂ ਤਾਂ ਸ਼ੁਰੂ ਹੁੰਦਾ ਹੈ ਐਕਸੈਪਟੈਂਸ ਅਤੇ ਕਮਿਊਨੀਕੇਸ਼ਨ ਨਾਲ।
ਹੂੰ
ਜਦੋਂ ਤੱਕ ਲੋਕ ਮੰਨਦੇ ਨਹੀਂ ਕਿ ਮੈਨੂੰ ਇਹ ਪ੍ਰੋਬਲਮ ਹੈ, ਆਪਣੇ ਪੇਰੈਂਟਸ ਨੂੰ ਖੁੱਲ੍ਹ ਕੇ ਦੱਸਦੇ ਨਹੀਂ, ਉਹਨਾਂ ਦੇ ਨਾਲ ਬੜਾ ਮੁਸ਼ਕਿਲ ਹੁੰਦਾ ਕੰਮ ਕਰਨਾ, ਕਿਉਂਕਿ ਉਹਨਾਂ ਨੂੰ ਜ਼ਬਰਦਸਤੀ ਕਰਨਾ ਤਾਂ ਫਿਰ ਉਹ ਲੜਾਈ ਕਰਦੇ ਨੇ, ਐਗਰੈਸ਼ਨ ਹੁੰਦੀ ਹੈ।
ਹੂੰ ਹੂੰ ਬਿਲਕੁਲ, ਹਾਂ। ਹੂੰ
ਤਾਂ ਸਭ ਤੋਂ ਪਹਿਲਾ ਐਸਪੈਕਟ ਹੈ, ਕੰਟੈਕਸਟ ਹੈ, ਇੱਕ ਇੱਦਾਂ ਦਾ ਕੰਫਰਟੇਬਲ ਰਿਲੇਸ਼ਨਸ਼ਿਪ।
ਹੂੰ ਹੂੰ
ਜਦੋਂ ਇੱਕ ਐਕਸੈਪਟੈਂਸ ਆ ਜਾਂਦੀ ਹੈ, ਉਹਦੇ ਬਾਅਦ ਕਿਸੇ ਵੀ ਐਡਿਕਸ਼ਨ ਦਾ ਟਰੀਟਮੈਂਟ ਦੋ ਹਿੱਸਿਆਂ ਵਿੱਚ ਹੁੰਦਾ ਹੈ।
ਹੂੰ
ਪਹਿਲਾ ਹਿੱਸਾ ਹੁੰਦਾ ਹੈ ਸਾਈਕੋਲੋਜੀਕਲ ਥੈਰੇਪੀ, ਜਿਹਦੇ 'ਚ ਫੋਰ ਐਗਜ਼ਾਮਪਲ ਤੁਹਾਡੇ ਨਾਲ ਗੱਲ ਕਰਕੇ ਕਿ ਜਦੋਂ ਤੁਸੀਂ ਨਹੀਂ ਕਰਦੇ ਹੋ ਤਾਂ ਤੁਹਾਨੂੰ ਕੀ ਫੀਲ ਹੁੰਦਾ ਹੈ, ਉਸ ਟਾਈਮ 'ਤੇ ਕਿਵੇਂ ਆਪਣੇ ਇਮੋਸ਼ਨਸ ਨੂੰ ਮੈਨੇਜ ਕਰਨਾ ਹੈ, ਕਿਵੇਂ ਉਹ ਜਿਹੜੀ ਕ੍ਰੇਵਿੰਗ ਹੁੰਦੀ ਹੈ, ਤਲਬ ਲੱਗਦੀ ਹੈ, ਉਹਨੂੰ ਆਪਣੇ ਆਪ ਬੋਡੀ ਨੂੰ ਕਿੱਦਾਂ ਰਿਲੈਕਸ ਕਰ ਸਕਦੇ ਹੋ, ਆਪਣੇ ਮਾਇੰਡ ਨੂੰ ਕਿੱਦਾਂ ਰਿਲੈਕਸ ਕਰ ਸਕਦੇ ਹੋ, ਉਹਦੀ ਟ੍ਰੇਨਿੰਗ ਹੁੰਦੀ ਹੈ।
ਬਿਲਕੁਲ। ਹੂੰ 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 ਬਿਲਕੁਲ। ਹੂੰ
ਤੇ ਕੁਝ ਇੱਦਾਂ ਦੀ ਨਿਕੋਟੀਨ ਰਿਪਲੇਸਮੈਂਟ ਥੈਰੇਪੀਜ਼ ਹੁੰਦੀਆਂ ਨੇ, ਜਿਹਦੇ 'ਚ ਸੇਫਰ ਰਿਪਲੇਸਮੈਂਟ ਥੈਰੇਪੀਜ਼, ਜਿੱਦਾਂ ਨਿਕੋਟੀਨ ਗਮ ਹੁੰਦੀ ਹੈ, ਲੋਜ਼ੈਂਜ ਹੁੰਦੀ ਹੈ, ਪੈਚ ਹੁੰਦਾ ਹੈ। ਇਹਨਾਂ ਚੀਜ਼ਾਂ ਨਾਲ ਬੜੇ ਕੰਫਰਟੇਬਲੀ, ਜਿੱਦਾਂ ਕੋਈ ਵੀ ਇਨਸਾਨ ਸਿਗਰਟ ਪੀਂਦਾ ਹੋਵੇ, ਜਰਦਾ ਪੀਂ ਲੈਂਦਾ ਹੋਵੇ, ਉਹਦਾ ਵੀ ਟ੍ਰੀਟਮੈਂਟ ਹੋ ਸਕਦਾ ਹੈ, ਸੇਮ ਤਰੀਕੇ ਨਾਲ ਵੇਪਿੰਗ ਦਾ ਵੀ ਟ੍ਰੀਟਮੈਂਟ ਹੋ ਸਕਦਾ।
ਸਰ, ਜਿਸ ਤਰ੍ਹਾਂ ਲੱਗਦਾ ਕਿ ਬੱਚਿਆਂ ਨੂੰ ਇਹ ਚੀਜ਼ਾਂ ਈਜ਼ੀਲੀ ਅਵੇਲੇਬਲ ਹੋ ਗਈਆਂ ਤਾਂ ਚੱਲ ਰਹੀਆਂ, ਭਾਵੇਂ ਲੀਗਲੀ ਬੈਨ ਨੇ, ਪਰ ਅੱਜ ਵੀ ਆਪਣੀਆਂ ਕੁਝ ਸਾਈਟਸ ਐਸੀਆਂ ਹੈਗੀਆਂ, ਈ-ਕਮਰਸ ਸਾਈਟਸ, ਜਿਹੜੀਆਂ ਆਨਲਾਈਨ ਡਿਲੀਵਰੀ ਵੀ ਕਰਦੀਆਂ ਬੱਚਿਆਂ ਨੂੰ ਬਿਨਾਂ ਏਜ ਚੈੱਕ ਕੀਤੇ।
ਨਹੀਂ ਨਹੀਂ, not not just online sites, ਤਾਂ ਆਫਲਾਈਨ ਤੁਸੀਂ ਕਿਤੇ ਵੀ ਚਲੇ ਜਾਓ, ਸਭ ਜਗ੍ਹਾ ਬੜੀ ਫਰੀਲੀ ਮਿਲਦੇ ਨੇ। ਤਾਂ ਓਬਵੀਅਸਲੀ ਐਕਸੈਸ ਦਾ ਇੱਕ ਰੋਲ ਤਾਂ ਹੈ। ਹਮ, ਤਾਂ ਫੋਰ ਐਗਜ਼ਾਮਪਲ ਪੰਜਾਬ 'ਚ ਹੈਰੋਇਨ ਦੇ ਬਾਰੇ ਵੀ ਇਹ ਕ੍ਰਿਟਿਸਿਜ਼ਮ ਰਿਹਾ ਕਿ ਅਵੇਲੇਬਿਲਿਟੀ ਜ਼ਿਆਦਾ ਰਹੀ ਹੈ, ਦੂਜੇ ਸਟੇਟਸ ਨਹੀਂ ਹੈ, ਸਾਊਥ ਇੰਡੀਆ ਬਹੁਤ ਘੱਟ ਹੈ ਹੈਰੋਇਨ ਅਵੇਲੇਬਲ। ਕਿਸੇ ਵੀ ਸਬਸਟੈਂਸ ਨੂੰ ਜੇ ਤੁਸੀਂ ਰਿਡਿਊਸ ਕਰਨਾ ਚਾਹੁੰਦੇ ਹੋ, ਉਹਦੀ ਐਕਸੈਸ ਅਵੇਲੇਬਿਲਿਟੀ ਘੱਟ ਹੋਣੀ ਚਾਹੀਦੀ ਹੈ। ਲੇਕਿਨ ਇਹ ਹੁਣ ਇੱਕ complex sort of social issue ਵੀ ਬਣ ਗਿਆ ਹੈ, ਜਿਹਦੇ 'ਚ ਸਿਰਫ ਤੁਸੀਂ ਅ, ਇੱਕ ਡਿਪਾਰਟਮੈਂਟ ਨੂੰ ਜਾਂ ਪੁਲਿਸ ਨੂੰ ਜਾਂ ਗਵਰਨੈਂਸ ਨੂੰ ਨਹੀਂ ਰਿਸਪੌਂਸਿਬਲ ਠਹਿਰਾ ਸਕਦੇ। ਫੰਡਾਮੈਂਟਲੀ ਮੇਰਾ ਇਹ ਮੰਨਣਾ ਹੈ ਕਿ ਜਿਹੜਾ ਪੇਰੈਂਟ ਦਾ ਬੱਚਿਆਂ ਨਾਲ ਰਿਲੇਸ਼ਨਸ਼ਿਪ ਹੈ, ਉਹ ਚੰਗਾ ਹੋਣਾ ਚਾਹੀਦਾ ਹੈ। ਬੱਚਿਆਂ ਨੂੰ ਸਕੂਲ ਦੇ ਵਿੱਚ ਤੇ ਚਾਈਲਡਹੁੱਡ ਦੇ ਵਿੱਚ ਮੈਂਟਲ ਫਿਟਨੈਸ ਬਾਰੇ ਕੁਝ ਅਵੇਅਰਨੈਸ, ਕੁਝ ਐਜੂਕੇਸ਼ਨ, ਕੁਝ ਟ੍ਰੇਨਿੰਗ ਹੋਣੀ ਚਾਹੀਦੀ ਹੈ। ਮੈਂ- ਮੇਰਾ ਮੰਨਣਾ ਜਦੋਂ ਇਹ ਚੀਜ਼ਾਂ ਠੀਕ ਕਰਾਂਗੇ ਅਸੀਂ, ਇਹ ਚੀਜ਼ਾਂ ਕਰ ਕਰ ਸਕਦੇ ਹਾਂ, ਤਾਂ ਸਾਡੇ ਹੱਥ 'ਚ ਨੇ। ਦੁਨੀਆ ਨੂੰ ਬਦਲਣਾ ਬੜਾ ਮੁਸ਼ਕਿਲ ਹੈ, ਆਪਣੇ ਆਪ ਨੂੰ ਬਦਲਣਾ ਥੋੜ੍ਹਾ ਜਿਹਾ ਆਸਾਨ ਹੈ। ਆਪਣੇ ਘਰ ਦੇ ਵਿੱਚ ਦੇਖ ਕੇ ਚੀਜ਼ਾਂ ਨੂੰ ਮੈਨੇਜ ਕਰਨਾ ਬੈਟਰ ਹੈ। ਜੇ ਇਹ ਚੀਜ਼ਾਂ ਅਸੀਂ ਇਮੀਡੀਏਟਲੀ ਠੀਕ ਕਰ ਲੈਂਦੇ ਹਾਂ, ਤਾਂ ਇਹ ਜੋ ਜੋ ਵੀ ਸੁਸਾਇਟੀ ਦੇ ਵਿੱਚ ਚੇਂਜਸ ਹੋ ਰਹੀਆਂ ਨੇ, ਜੋ ਵੀ ਅਵੇਲੇ ਅਵੇਲੇਬਿਲਿਟੀ ਦੇ ਵਿੱਚ ਪ੍ਰੋਬਲਮਸ ਆ ਰਹੀਆਂ ਨੇ, ਇਹਨਾਂ ਨੂੰ ਹੈਂਡਲ ਕਰਨਾ ਥੋੜ੍ਹਾ ਜਿਹਾ ਆਸਾਨ ਹੋ ਜਾਂਦਾ।
ਸਰ, ਜਦੋਂ ਐਦਾਂ ਦੀ ਕੋਈ ਸਵੀਅਰ ਦਿੱਕਤ ਹੋ ਜਾਂਦੀ ਹੈ, ਆਮ ਤੌਰ ਤੇ ਸਾਈਕੋਲੋਜਿਸਟ ਕੋਲ ਜਾਣ ਲਈ ਜਾਂ ਸਾਈਕੈਟ੍ਰਿਕ ਕੋਲ ਜਾਣ ਲਈ, ਮਨੋਵਿਗਿਆਨਿਕ ਕੋਲ ਜਾਣ ਲਈ ਲੋਕ ਬਹੁਤ ਡਰਦੇ ਨੇ। ਇੱਕ ਕੰਪਲੈਕਸ ਹੈ ਕਿ ਸਾਡੀ ਸੁਸਾਇਟੀ ਦੇ ਵਿੱਚ ਬੇਇੱਜ਼ਤੀ ਹੋਏਗੀ, ਸਾਡੇ ਬੱਚੇ ਦੇ ਅ, ਕੀ ਐਸਾ ਕਰਤਾ ਕਿ ਉਸ ਨੂੰ ਦਿਮਾਗ ਦੇ ਡਾਕਟਰ ਕੋਲ ਜਾਣ ਦੀ ਲੋੜ ਹੈ। ਇਹ ਕੰਪਲੈਕਸ ਬਹੁਤ ਰਹਿੰਦਾ ਹੈ ਲੋਕਾਂ ਦੇ ਵਿੱਚ।
ਹੂੰ ਬਿਲਕੁਲ, ਇਹ ਥੋੜ੍ਹਾ ਜਿਹਾ ਅੱਜਕੱਲ੍ਹ ਹੈ, ਥੋੜ੍ਹਾ ਜਿਹਾ ਬੱਚਿਆਂ ਦੇ ਵਿੱਚ ਘੱਟ ਹੈ। ਤਾਂ ਉੱਨੀ ਵੀਹ ਸਾਲ ਦੇ ਬੱਚਿਆਂ ਦੇ ਨਾਲ ਜੇ ਗੱਲ ਕਰੋ ਤਾਂ ਉਹਨਾਂ ਨੂੰ ਇੰਨਾ ਸਟਿਗਮਾ ਨਹੀਂ ਮਹਿਸੂਸ ਹੁੰਦਾ, ਉਹਨਾਂ ਦੇ ਪੇਰੈਂਟਸ ਨੂੰ ਹੁੰਦਾ। ਬਟ ਫੋਰ ਐਗਜ਼ਾਮਪਲ ਅਸੀਂ ਕਾਫੀ ਕੰਮ ਆਨਲਾਈਨ ਕਰਦੇ ਹਾਂ ਅੱਜਕੱਲ੍ਹ, ਜਿਹਦੇ 'ਚ ਐਟਲੀਸਟ ਜੇ ਕਿਸੇ ਨੂੰ ਵੀ ਕਿਸੇ ਵੀ ਗੱਲ ਬਾਰੇ ਕੰਸਰਨ ਹੈ, ਕਿਸੇ ਪੇਰੈਂਟ ਨੂੰ, ਕਿਸੇ ਬੱਚੇ ਨੂੰ, ਕਿਸੇ ਯੰਗ ਅਡਲਟ ਨੂੰ, ਤਾਂ ਉਹ ਬਗੈਰ ਹਿਚਕ ਅਪ- ਸਾਡੇ ਨਾਲ ਇੱਕ online one to one consultation ਕਰ ਸਕਦਾ ਹੈ, ਜਿਹਦੇ 'ਚ ਉਹਨਾਂ ਨੂੰ ਇੱਥੇ ਆਉਣ ਦੀ ਲੋੜ ਨਹੀਂ ਹੈ, ਉਹਨਾਂ ਨੂੰ ਕੋਈ ਕੌਨਫੀਡੈਂਸ਼ੀਅਲਿਟੀ ਦਾ ਡਰ ਨਹੀਂ ਹੈ। ਉਹਦਾ ਪਰਪਸ ਇਮੀਡੀਏਟਲੀ ਕੰਪਲੀਟ ਟ੍ਰੀਟਮੈਂਟ ਕਰਨਾ ਨਹੀਂ ਹੋਊਗਾ, ਬਟ ਐਟਲੀਸਟ ਇਹ ਜਿਹੜੇ ਐਪਰੀਹੈਂਸ਼ਨਸ ਹੁੰਦੇ ਨੇ, ਇਹਨਾਂ ਨੂੰ ਐਡਰੈਸ ਕੀਤਾ ਜਾ ਸਕਦਾ ਹੈ।
ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਸਨ ਸਾਡੇ ਨਾਲ ਡਾਕਟਰ ਕੁਨਾਲ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ ਤਾਂ ਬਹੁਤ ਵਧੀਆ ਢੰਗ ਦੇ ਨਾਲ ਇਹਨਾਂ ਨੇ ਦੱਸਿਆ ਕਿ ਵੇਪਿੰਗ ਦੇ ਨੁਕਸਾਨ ਕਿੰਨੇ ਕੁ ਹੋ ਸਕਦੇ ਨੇ ਤੇ ਜੇ ਬੱਚਿਆਂ ਨੂੰ ਅਸੀਂ ਡੀ ਐਡਿਕਸ਼ਨ ਵੱਲ ਲੈ ਕੇ ਜਾਣਾ, ਐਡਿਕਟ ਹੋ ਚੁੱਕੇ ਨੇ, ਤਾਂ ਕਿਸ ਤਰ੍ਹਾਂ ਉਸ ਦੀ ਸ਼ੁਰੂਆਤ ਕਰਨੀ ਹੈ, ਕਿਸ ਤਰ੍ਹਾਂ ਦਾ ਪੇਰੈਂਟਸ ਦਾ ਰੋਲ ਜਿਹੜਾ ਉਹ ਰਹਿਣਾ ਚਾਹੀਦਾ। ਤਾਂ ਵਧੇਰੇ ਅਪਡੇਟਸ ਲਈ ਸਾਨੂੰ ਜ਼ਰੂਰ ਕੈਮਰਾਮੈਨ ਸੰਦੀਪ ਸਿੰਘ ਦੇ ਨਾਲ ਸਨਮਜੀਤ ਸਿੰਘ ਭੱਲਾ, Rozana Spokesman, ਲੁਧਿਆਣਾ।